ਸਾਲਤੀ ਐਸੋਸੀਏਸ਼ਨ ਦੇ ਮੈਂਬਰਾਂ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗਜੂ ਮਾਜਰਾ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਜਿਸ ਸਾਲਤੀ ਵੀਰਾਂ ਨੇ ਚੇਅਰਮੈਨ ਬਲਕਾਰ ਸਿੰਘ ਅਤੇ ਸਮੁੱਚੀ ਆਮ ਆਦਮੀ ਪਾਰਟੀ ਦਾ ਤਨਵਾਦ ਕੀਤਾ ਅਤੇ ਮੀਟਿੰਗ ਦੌਰਾਨ ਚੇਅਰਮੈਨ ਬਲਕਾਰ ਸਿੰਘ ਨੇ ਪੱਤਰਕਾਰਾਂ ਨਾਲ ਗਲਬਾਤ ਕਰਦਿਆਂ ਦੱਸਿਆ ਕਿ ਇਸ ਕਣਕ ਦੇ ਸੀਜ਼ਨ ਦੌਰਾਨ ਲੋਕਲ ਅਤੇ ਪਿੰਡਾਂ ਵਿੱਚ ਬਣੇ ਸੈਂਟਰਾਂ ਦੀਆਂ ਸਾਰੀਆਂ ਮੰਡੀਆਂ ਵਿੱਚੋਂ 2811428 ਥੈਲੇ ਕਣਕ ਦੀ ਖਰੀਦ ਕੀਤੀ ਅਤੇ ਸੀਜ਼ਨ ਦੀ ਸਮਾਪਤੀ ਹੋ ਗਈ ਹੈ ਅਤੇ ਉਹਨਾਂ ਨੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਸਾਰੀਆਂ ਖਰੀਦ ਏਜੰਸੀਆਂ ਤੋਂ ਇਲਾਵਾ ਟਰੱਕ ਯੂਨੀਅਨ ਸਮਾਣਾ ਦਾ ਤਨਵਾਦ ਕੀਤਾ ਅਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਦਿੱਤੇ ਸਹਿਯੋਗ ਨਾਲ ਮੰਡੀ ਅੰਦਰ ਕਿਸੇ ਵੀ ਕਿਸਮ ਦੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ। ਜੀ ਚੇਅਰਮੈਨ ਸਾਹਿਬ ਜੀ ਕਿਸੇ ਕਿਸੇ ਦੇ ਮੀਟਿੰਗ ਸੱਦੀ। ਅੱਜਾ ਸੀ ਨੇ ਜਿਹੜੀ ਮੀਟਿੰਗ ਕੀਤੀ ਹੈ ਜੀ ਵੀ ਮਾਲ ਸਾਡੀ ਮੰਡੀ ਦੇ ਵਿੱਚ ਜਿਹੜਾ ਸਮਾਣਾ ਮਾਰਕੀਟ ਕਮੇਟੀ ਦੇ ਵਿੱਚ ਮਾਲ ਆਇਆ ਉਹਦੇ ਵੰਡ ਦੇ ਵਿੱਚ ਜਿਹੜੀ ਅੰਡੇਟੇ ਨਸੀਂ ਆ ਗਏ। ਆਪਕੀ ਐਸ਼ੀਸ਼ਨ ਨੂੰ ਬੁਲਾ ਕੇ ਕਿਸ ਤਰ੍ਹਾਂ ਨੇ ਫੋਟੋ ਦੇ ਦੁੱਖਤ ਕਲੀਪਾ ਹੋ ਰਹੀਆਂ ਨੇ ਵੀ ਅਗਲੀ ਵਾਰ ਇਹ ਵੀ ਅਸੀਂ ਜ਼ੋਰ ਕਰ ਸਕੀਏ ਉਸ ਵਿਸ਼ੇ ਤੇ ਮੀਟਿੰਗ ਕੀਤੀ ਹੈਗੀ ਅਸੀਂ ਸਰਕਾਰ ਦਾ ਪ੍ਰਬੰਧਤ ਮੰਤਰੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਹੀ ਸੋਨੇ ਢੰਗ ਨਾਲ ਵਧੀਆ ਉਹਦੇ ਚ ਜਿਹੜੀ ਹੈਗੀ ਕਣਕ ਦੀ ਜਿਹੜੀ ਚੁਕਾਈ ਹੈ ਜਾਂ ਭਰਾਈ ਹੈ ਜਾਂ ਜਿਮੀਦਾਰਾਂ ਨੂੰ ਕਿਸਾਨਾਂ ਨੂੰ ਪੈਸੇ ਪਾਏ ਨੇ ਬਹੁਤ ਹੀ ਸਵਾਗਤ ਉਹਨਾਂ ਦਾ ਕਰਮਾਨੋ ਦਾ ਅਸੀਂ ਮਨਨ ਧੰਨਵਾਦ ਕਰਦੇ ਹਾਂ ਸਰਕਾਰ ਦਾ ਕਹਿ ਦਿਓ ਦੇ ਨਾਲ ਹੀ ਅਸੀਂ ਧੰਨਵਾਦ ਕਰਦੇ ਸਾਡੇ ਹਲਕੇ ਵਿਧਾਇਕ ਸਰਦਾਰ ਕੀਰਤ ਸਿੰਘ ਜੌਰਮਾਜਰਾ ਜੀ ਦਾ ਇਹਨਾਂ ਨੇ ਸਾਡਾ ਸੈਂਟਰ ਸਾਡੇ ਸਮਾਣੇ ਹਲਕੇ ਦੇ ਤੇ ਮੇਨ ਮੰਡੀ ਉਹ ਸੋਹਣੇ ਢੰਗ ਨਾਲ ਸਾਡੇ ਨਾਲ ਰਲ ਮਿਲ ਕੇ ਚਲਾਈ ਆ ਤੇ ਹੁਣ ਤੱਕ ਜਿਹੜਾ ਸਾਡੇ ਕੋਲੇ ਹੈਗਾ ਕੋਈ ਤਕਰੀਬਨ 28400 28 28 ਲੱਖ 11400 28 ਕਟਾ ਜਿਹੜਾ ਸਾਡਾ ਵਿੱਦ ਸੈਂਟਰ ਤੇ ਮੇਨ ਮੰਡੀ ਇਹਦੇ ਵਿੱਚ ਆਇਆ ਹੈਗਾ ਜਿਹਦੇ ਵਿੱਚ 1192505 ਕਟਾ ਜਿਹੜਾ ਮੇਨ ਮੰਡੀ ਦੇ ਵਿੱਚ ਤੇ ਸੈਂਟਰਾਂ ਦੇ ਵਿੱਚ 1618923 ਕਟਾ ਜਿਹੜਾ ਤੁਹਾਡਾ ਉਹ ਸੈਂਟਰਾਂ ਦੇ ਚਾਰ ਸਾਡੀਆਂ ਖਰੀਦ ਏਜੰਸੀਆਂ ਸੀਗੀਆਂ ਉਹਨਾਂ ਨੇ ਇਹ ਮਾਲ ਖਰੀਦਿਆ ਹੈਗਾ ਤੇ ਬਾਕੀ ਜੋ ਵੀ ਹੈ ਉਹਨਾਂ ਦਾ ਜਿਹੜਾ ਹੁਣ ਤੱਕ ਸਾਡੀ ਸਾਰੀ ਚੁਕਾਈ ਵੀ ਹੋ ਸਕੀ ਹੈ ਤੇ ਭਾਈ ਵੀ ਹੁਣ ਤਾਂ ਜਿਹੜਾ ਕੋਈ ਉੱਤਰਾ ਰੁਕਾ ਕੋਈ ਆਉਂਦੀ ਵੀ ਆ ਪ੍ਰਾਈਵੇਟ ਖਰੀਦ ਅਜਿਹੀ ਚੱਲਦੀ ਹੈ ਤੇ ਉਹਦੇ ਵਾਸਤੇ ਸਾਡੀ ਨੇੜੇ ਸੀ ਅਸੀਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਟਰੱਕ ਯੂਨੀਅਨ ਦਾ ਖਾਸ ਕਰਕੇ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਸਾਡਾ ਜਿਹੜੀਆਂ ਚਾਰ ਏਜੰਸੀਆਂ ਨੇ ਉਹਨਾਂ ਦੇ ਇੰਸਪੈਕਟਰ ਸਾਹਿਬਾਨ ਮੈਨੇਜਰ ਸਾਹਿਬਾਨ ਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ ਤੇ ਆਰਤੀ ਸੈਸ਼ਨ ਦਾ ਇਹ ਆਰਤੀ ਵੀਰਾਂ ਦਾ ਜਿਹੜੇ ਸਾਡੇ ਭਰਾ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਆਰਤੀ ਵਿਸ਼ੇਸ਼ਣ ਦੇ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਅਸੀਂ ਕਿਹਾ ਉਹਨਾਂ ਨੇ ਕਰਕੇ ਉਸੇ ਤਰ੍ਹਾਂ ਮੰਡੀ ਨੂੰ ਚਲਾਇਆ ਜਿਸ ਦੇ ਵਿੱਚ ਅਸੀਂ ਵਧੀਆ ਕੰਮ ਕਰਨ ਦੇ ਲਈ ਅਸੀਂ ਸਭ ਜੋ ਮਾਰਕੀਟ ਕਮੇਟੀ ਦੇ ਵਿੱਚ ਸਾਡੀ ਜਿਹੜੀ ਇਹ ਮੀਟਿੰਗ ਚੇਅਰਮੈਨ ਸਾਹਿਬ ਨੇ ਬੁਲਾਈ ਹੈ ਉਹ ਸੀਜ਼ਨ ਦੇ ਵਿੱਚ ਜੋ ਵੀ ਕੰਮਕਾਰ ਹੋਏ ਨੇ ਉਹਦੀ ਸਾਰੀ ਜਾਣਕਾਰੀ ਸਰਦਾਰ ਪਲਕਾਰ ਸਿੰਘ ਜੀ ਗੱਜੂ ਮજરા ਚੇਅਰਮੈਨ ਸਾਹਿਬ ਨੇ ਇਹ ਦਿੱਤੀ ਹੈ ਕਿੰਨੀ ਜਿਹੜਾ ਮਾਲ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਤੇ ਸੈਂਟਰਾਂ ਦੇ ਵਿੱਚ ਆਇਆ ਹੈ 28 ਲੱਖ ਦੇ ਕਰੀਬ ਜਿਹੜਾ ਹੈਗਾ ਉਹ ਤੇ ਮੰਡੀ ਦੇ ਵਿੱਚ ਉਹ ਮਾਲ ਜਿਹੜਾ ਹੈਗਾ ਕਣਕ ਆਈ ਹੈ ਉਹਦੀ ਜਿਹੜੀ ਚਕਾਈ ਹੈ ਵਧੀਆ ਢੰਗ ਨਾਲ ਉਹਦੀ ਚਕਾਈ ਕੀਤੀ ਗਈ ਹੈ ਤੇ ਬਾਰਦਾਨਾ ਜਿਹੜਾ ਹੈਗਾ ਮਹਿਕਮਿਆਂ ਨੇ ਉਹ ਵੀ ਪੂਰੇ ਦਾ ਪੂਰਾ 100% ਬਾਰਦਾਨਾ ਕਿਸੇ ਆੜਤੀਆ ਨੂੰ ਕੋਈ ਦਿੱਕਤ ਨਹੀਂ ਆਈ ਬਾਰਦਾਨਾ ਕੰਨੀਓ ਨਾਲ ਲਿਫਟਿੰਗ ਕੰਨੀਓ ਮਤਲਬ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ ਜਿਹੜੀ ਪੇਜ ਏਜੰਸੀਆਂ ਨੇ ਮਤਲਬ ਮਦਦ ਕੀਤੀ ਹੈਗੀ ਹੈ ਸਰਕਾਰ ਵੱਲੋਂ ਉਹਨਾਂ ਕਿਸਾਨ ਵੀਰਾਂ ਨੂੰ ਮਦਦੋਂ ਪੇਮੈਂਟ ਵਗੈਰਾ ਦੀ ਕੋਈ ਦਿੱਕਤ ਨਹੀਂ ਹਾਂ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਪੂਰੀ 100% ਜਿਹੜੀ ਪੇਮੈਂਟ ਹੈ ਜ਼ਿਮੀਂਦਾਰਾਂ ਨੂੰ ਉਹ ਹੋ ਚੁੱਕੀ ਹੈ ਹਾਂ ਟਰਾਂਸਪੋਰਟ ਵਗੈਰਾ ਟਰਾਂਸਪੋਰਟ ਦੀ ਕੋਈ ਦਿੱਕਤ ਨਹੀਂ ਮਤਲਬ ਕਿ ਟਰਾਂਸਪੋਰਟ ਦਾ ਕੰਮ ਜਿਹੜਾ ਹੈਗਾ ਟਰੱਕ ਯੂਨੀਅਨ ਨੇ ਉਹ ਵੀ ਬੜੇ ਵਧੀਆ ਤਰੀਕੇ ਨਾਲ ਨਿਭਾਇਆ ਇਸ ਵਾਰ ਉਹ ਮੰਤਰੀ ਜੀ ਦੇ ਜਿਹੜੇ ਹੁਕਮ ਇਸ ਵਾਰ ਹੋਏ ਨੇ ਉਸ ਦੇ ਤਹਿਤ ਹੀ ਉਹਨਾਂ ਨੇ ਕੰਮ ਕੀਤਾ ਹੈ ਹਾਂ ਮੰਤਰੀ ਜੀ ਦਾ ਵੀ ਅਸੀਂ ਮਤਲਬ ਕਿ तहे ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਅਸੀਂ तहे ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੰਡੀਆਂ ਦੇ ਵਿੱਚ ਕੰਮ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਚੁਕਾਇਆ ਕੋਈ ਸੈਸ਼ਨ ਦੀ ਸਮਾਪਤੀ ਹੋ ਚੁੱਕੀ ਹੈ ਮਤਲਬ ਕਿ ਕੰਮ ਜਿਹੜਾ ਹੈਗਾ ਸਾਡਾ ਪੂਰਾ ਨਿਪਟ ਚੁੱਕਿਆ ਧੰਨਵਾਦ